ਇਸ ਇਤਿਹਾਸਕ ਕਾਨਫਰੰਸ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵੱਖ-ਵੱਖ ਜ਼ੋਨਾਂ ਤੋਂ ਆਏ ਆਗੂ ਸਾਹਿਬਾਨ, ਉਹਨਾਂ ਦੇ ਨਾਲ ਆਇਆ ਕੇਡਰ, ਨੌਜਵਾਨ ਬੱਚੇ ਤੇ ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਸਟੇਜ ਖਤਮ ਹੋਣ ਤੋਂ ਬਾਅਦ ਆਪਾਂ ਜਿਹੜਾ ਡੱਲੇਵਾਲ ਨੂੰ ਇਹਨਾਂ ਗ੍ਰਿਫਤਾਰ ਕੀਤਾ, ਉਹ ਸਟੇਜ ਖਤਮ ਹੋਣ ਤੋਂ ਬਾਅਦ ਰੋਸ ਵਜੋਂ ਇੱਥੇ ਇਹ ਪੰਡਾਲ ਦੇ ਲਾਗੇ ਜਿੱਥੇ ਜਗ੍ਹਾ ਖੁੱਲੀ, ਜਿੱਥੇ ਆਪਾਂ ਵੱਡਾ ਗੋਲ ਚੱਕਰ ਬਣਾ ਕੇ ਖੜ ਸਕਦੇ ਆ, ਵੱਡਾ ਗੋਲ ਚੱਕਰ, ਤੇ ਜਿਹਨੇ ਫੋਟੋ ਲਾਉਣੀ ਆ ਉਹ ਉੱਪਰ ਖੜ ਜੂਗਾ ਕੈਮਰਾ ਲੈ ਕੇ, ਉੱਥੇ ਪੁਤਲਾ ਫੂਕ ਕੇ ਜਾਵਾਂਗੇ। ਇਹ ਫੈਸਲਾ ਸ਼ੰਭੂ ਬਾਰਡਰ ਦੇ ਉੱਤੇ ਦੋਵਾਂ ਫੋਰਮਾਂ ਦਾ ਹੋ ਗਿਆ। ਭਾਵੇਂ ਕੋਈ ਜਥੇਬੰਦੀਆਂ ਨੇ ਕਿਹਾ ਵੀ ਠੀਕ ਹੈ ਰਹਿਣ ਦੀ, ਪਰ ਆਪਣੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਇਹ ਫੈਸਲਾ ਕਰ ਲਿਆ ਕਿ ਆਪਾਂ ਪੁਤਲਾ ਉਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਫੂਕ ਕੇ ਜਾਵਾਂਗੇ। ਇਹ ਨੋਟ ਕਰ ਲਓ। ਦੂਜੀ ਮੇਰੀ ਬੇਨਤੀ ਆ ਵੀ ਜਿਸ ਜੋਸ਼ ਦੇ ਨਾਲ ਤੁਸੀਂ ਇੱਥੇ ਆਏ ਜੇ ਤੇ ਜਿਸ ਜੋਸ਼ ਦੇ ਨਾਲ ਇੱਥੇ ਤਕਰੀਰਾਂ ਹੋਈਆਂ, ਤੇ ਉਹ ਤਕਰੀਰਾਂ ਸੁਣ ਕੇ ਤੁਸੀਂ ਭਾਵੁਕ ਵੀ ਹੋਏ ਜੇ ਤੇ ਨਾਲ ਆਰ ਪਾਰ ਦੀ ਲੜਾਈ ਲੜਨ ਵਾਸਤੇ ਤਿਆਰ ਵੀ ਹੋਏ ਜੇ।